ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਜੀ ਸਕਾਈ ਲਾਰਕ ਪ੍ਰੋਡਕਸ਼ਨ ਦੇ ਦਫ਼ਤਰ ਦੇ ਵਿੱਚ ਤੇ ਅੱਜ ਅਸੀਂ ਇੱਕ ਹੋਰ ਤੁਹਾਨੂੰ ਬਹੁਤ ਹੀ ਵਧੀਆ ਕਲਾਕਾਰ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਦੀ ਬਹੁਤ ਹੀ ਸੋਹਣੀ ਬੁਲੰਦ ਆਵਾਜ਼। ਸੋ ਅੱਜ ਜੀ ਸੁਣਦੇ ਹਾਂ ਦੋ ਬੋਲ ਉਸ ਬਾਈ ਦੇ ਵੀ। ਸੋ ਬੈਠੋ ਜੀ, ਸਤਨਾਮ ਸਿੰਘ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਬਾਈ ਜੱਗੀ ਘੰਗਰੋਲੀ।
ਸੋ ਬਾਈ ਜੀ, ਇਹ ਨੇ ਬਾਈ ਜੀ ਸਾਡੇ ਸਤਨਾਮ ਸਿੰਘ ਜੀ ਬਲਦ ਕਲਾਂ ਤੋਂ। ਸੋ ਬਾਈ ਜੀ ਦੀ ਬਹੁਤ ਹੀ ਵਧੀਆ ਗੀਤ ਹੈ ਤੇ ਬਹੁਤ ਹੀ ਵਧੀਆ ਆਵਾਜ਼ ਹੈ। ਸੋ ਅੱਜ ਤੁਹਾਨੂੰ ਇਹ ਕੁਛ ਨਾ ਕੁਛ ਜ਼ਰੂਰ ਸੁਣਾ ਕੇ ਜਾਣਗੇ। ਸੋ ਬਾਈ ਦੀ ਆਵਾਜ਼ ਨੂੰ ਦੱਸਿਓ ਕਮੈਂਟ ਕਰਕੇ ਕਿੱਦਾਂ ਆਵਾਜ਼ ਲੱਗੀ। ਸੋ ਸੁਣਾਓ ਬਾਈ ਜੀ ਗੀਤ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਾਈ ਜੱਗੀ ਘੁੰਗਰੋਲੀ ਜੀ, ਜੋ ਕਿ ਬਹੁਤ ਵਧੀਆ ਗੀਤਕਾਰ ਨੇ, ਕਵਿਤਾਵਾਂ ਲਿਖਦੇ ਨੇ, ਬਹੁਤ ਵਧੀਆ ਆਰਟਿਸਟ ਨੇ, ਜਿਨ੍ਹਾਂ ਨੇ ਬਹੁਤ ਵਧੀਆ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ, ਬਹੁਤ ਵਧੀਆ ਆਰਟਿਸਟ ਨੇ।
ਜੀ
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਕੁਝ ਲਾਈਨਾਂ ਤੁਹਾਡੇ ਰੂਬਰੂ ਪੇਸ਼ ਕਰ ਰਹੇ ਹਾਂ, ਸ਼ਾਇਦ ਤੁਹਾਨੂੰ ਪਸੰਦ ਆਉਣ ਅੱਜ ਦੇ ਮਾਹੌਲ 'ਤੇ। ਹਾਂਜੀ। ਹੋ ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਸਾਈਆਂ, ਹੋ ਤੇਰੇ ਕੈਸੇ ਰੰਗ ਨਿਆਰੇ, ਹੋ ਕਈ ਨਖਰੇ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਸਾਈਆਂ। ਕਹਿੰਦਾ ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਚੂਸ ਕੇ ਖੂਨ ਗਰੀਬਾਂ ਦਾ ਆ ਗਈ ਚਿਹਰੇ ਤੇ ਲਾਲੀ, ਫਿਰ ਵੀ ਔਲਾਦਾਂ ਗੰਦੀਆਂ ਨੇ, ਜਿੰਨੀ ਮਰਜ਼ੀ ਰਕਮ ਕਮਾ ਲਈ। ਉਹ ਫਿਰ ਵੀ ਔਲਾਦਾਂ ਗੰਦੀਆਂ ਨੇ, ਜਿੰਨੀ ਮਰਜ਼ੀ ਰਕਮ ਕਮਾ ਲਈ। ਨਾਲੇ ਦਿਨ ਕੱਟਦੇ ਵਿੱਚ ਫਿਕਰਾਂ, ਨਾਲੇ ਦਿਨ ਕੱਟਦੇ ਵਿੱਚ ਫਿਕਰਾਂ, ਉਤਰਾ ਦਿਖਾਉਂਦੀ ਤਾਰੇ। ਹੋ ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ।
ਕੈਸੇ ਵਿਚਾਰੇ।
ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਜਿੰਨਾ ਮਿੱਟੀ ਵਿੱਚ ਮਿੱਟੀ ਹੋ ਕੇ, ਜਿੰਨਾ ਮਿੱਟੀ ਵਿੱਚ ਮਿੱਟੀ ਹੋ ਕੇ ਇੱਕ ਡੰਗ ਨੀ ਖਾਧੀ ਰੋਟੀ, ਉਹਦੇ ਹੀ ਖੂਨ ਪਸੀਨੇ ਤੋਂ ਇੱਕ ਠੱਗ ਬਣਾਉਂਦਾ ਕੋਠੀ।
ਕੋਠੀ, ਕਿਆ ਬਾਤ।
ਉਹਦੇ ਹੀ ਖੂਨ ਪਸੀਨੇ ਤੋਂ ਇੱਕ ਠੱਗ ਬਣਾਉਂਦਾ ਕੋਠੀ। ਇਹ ਤਾਂ ਚੁੱਪ ਹੈ ਤਾਈਓ ਮਾੜਾ, ਜੱਗੀ ਚੁੱਪ ਹੈ ਤਾਈਓ ਮਾੜਾ, ਉਤੋਂ ਕੰਜਰ ਮਾਰੇ ਲਲਕਾਰੇ। ਹੋ ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਵਾਹ ਮੇਰਿਆ ਮੌਲਾ। ਰਮਜ਼ਾਨ ਛਪਾਰ। ਹੋ ਚੱਕ ਲੈ ਤੂੰ ਰਮਜ਼ਾਨ ਨੂੰ ਜਾਂ ਫਿਰ, ਚੱਕ ਲੈ ਤੂੰ ਰਮਜ਼ਾਨ ਨੂੰ ਜਾਂ ਫਿਰ ਸਭ ਦੀ ਝੋਲੀ ਭਰ ਦੇ। ਹੋ ਜਾ ਤੂੰ ਅੱਖਾਂ ਖੋਲ ਰੱਬਾ, ਜਾਂ ਨੈਣ ਸਾਡੇ ਬੰਦ ਕਰ ਦੇ। ਜਾਂ ਤੂੰ ਅੱਖਾਂ ਖੋਲ ਰੱਬਾ, ਜਾਂ ਨੈਣ ਸਾਡੇ ਬੰਦ ਕਰ ਦੇ। ਬੈਠਾ ਪਿੰਡ ਛਪਾਰ ਦੇ ਕਮਲਾ, ਬੈਠਾ ਪਿੰਡ ਬਲਦ ਦੇ ਕਮਲਾ, ਤੈਨੂੰ ਹੀ ਤਾਨੇ ਮਾਰੇ। ਹੋ ਕਈ ਨਖਰਿਆਂ ਦੇ ਨਾਲ ਖਾਂਦੇ, ਕਈ ਭੁੱਖੇ ਮਰਨ ਵਿਚਾਰੇ। ਵਾਹ ਮੇਰਿਆ ਮੌਲਾ, ਹੋ ਵਾਹ ਮੇਰਿਆ ਸਾਈਆਂ।
ਵਾਹ ਜੀ, ਬਹੁਤ ਹੀ ਪਿਆਰੀ ਆਵਾਜ਼ ਬਾਈ ਸਾਡੇ ਸਤਨਾਮ ਸਿੰਘ ਜੀ। ਤੋ ਦੋਸਤੋ, ਤੁਹਾਡੇ ਵੀ ਏਰੀਏ ਦੇ ਵਿੱਚ ਜੇਕਰ ਕੋਈ ਕਲਾਕਾਰ, ਕੋਈ ਗੀਤਕਾਰ ਜਾਂ ਕੋਈ ਆਰਟਿਸਟ ਭਰਾ ਹੈ, ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਬਾਈ ਜ਼ਰੂਰ ਸੰਪਰਕ ਕਰਿਓ, ਤਾਂ ਆਪਾਂ ਉਸ ਦੀ ਬਾਈ ਦੀ ਵੀ ਵੀਡੀਓ ਜ਼ਰੂਰ ਬਣਾਵਾਂਗੇ। ਸੋ ਬਾਈ ਦੀ ਆਵਾਜ਼ ਕਿੱਦਾਂ ਲੱਗੀ, ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਤੇ ਆਪਣੇ ਫੇਸਬੁੱਕ ਦਿੱਤੇ ਹੋਏ ਨੰਬਰ ਤੇ ਤੁਸੀਂ ਬਾਈ ਨਾਲ ਵੀ ਕੰਟੈਕਟ ਕਰ ਸਕਦੇ ਹੋ ਤੇ ਆਪਣੇ ਨਾਲ ਵੀ ਕੰਟੈਕਟ ਕਰ। ਧੰਨਵਾਦ ਜੀ, ਸ਼ੁਕਰੀਆ।